Chardikla Punjab News ਤੇ ਇਸ ਵੇਲੇ ਦੀ ਖਬਰ ਕਾਦੀਆਂ ਤੋਂ ਚੋਰਾਂ ਨੇ ਘਰ ਨੂੰ ਬਣਾਇਆ ਨਿਸ਼ਾਨਾ। 5 ਤੋਲੇ ਸੋਨਾ ਤੇ 1.5 ਲੱਖ ਦੀ ਨਕਦੀ ਲੈ ਕੇ ਹੋਏ ਫਰਾਰ। ਮਾਮਲਾ ਹੈ ਪਿੰਡ ਕੋਟਲਾ ਮੂਸਾ ਦਾ, ਜਿੱਥੇ ਇੱਕ ਪਰਿਵਾਰ ਗੀਟੀ ਰੋਡ ਤੇ ਆਪਣੇ ਮਕਾਨ ਵਿੱਚ ਰਹਿ ਰਿਹਾ ਸੀ। ਜਾਣਕਾਰੀ ਦਿੰਦਿਆਂ ਰਾਜ ਕੌਰ ਪਤਨੀ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਅਸੀਂ ਕਰੀਬ ਸਵੇਰੇ 11:30 ਵਜੇ ਗੁਰਦੁਆਰਾ ਫਲਾਈ ਸਾਹਿਬ ਮੱਥਾ ਟੇਕਣ ਲਈ ਗਏ ਸੀ। 2 ਘੰਟੇ ਬਾਅਦ ਜਦੋਂ ਅਸੀਂ ਵਾਪਸ ਆਏ ਤਾਂ ਦੇਖਿਆ ਕਿ ਮਕਾਨ ਦੇ ਪਿਛਲੇ ਪਾਸੇ ਬਣੀਆਂ ਬਾਰੀਆਂ ਦੀ ਜਾਲੀ ਤੋਂ ਟੁੱਟੀ ਹੋਈ ਸੀ। ਜਦੋਂ ਅਸੀਂ ਅੰਦਰ ਜਾ ਕੇ ਵੇਖਿਆ ਤਾਂ ਘਰ ਦੀ ਅਲਮਾਰੀ ਵੀ ਟੁੱਟੀ ਹੋਈ ਸੀ, ਜਿਸ ਵਿੱਚੋਂ ਸਮਾਨ ਸਾਰਾ ਖਿਲਰਿਆ ਪਿਆ ਸੀ ਅਤੇ ਗਹਿਣਿਆਂ ਵਾਲੀਆਂ ਖਾਲੀ ਡੱਬੀਆਂ ਵੀ ਉੱਥੇ ਪਈਆਂ ਹੋਈਆਂ ਸਨ। ਸਾਡਾ ਕਰੀਬ 5 ਤੋਲੇ ਸੋਨਾ ਅਤੇ 1.5 ਲੱਖ ਦੀ ਨਕਦੀ ਚੋਰਾਂ ਵੱਲੋਂ ਚੋਰੀ ਕਰ ਲਈ ਗਈ ਸੀ। ਪੀੜਤ ਨੇ ਦੱਸਿਆ ਕਿ ਸਾਡੇ ਦੋਨੇ ਬੱਚੇ ਅਮਰੀਕਾ ਰਹਿੰਦੇ ਹਨ ਅਤੇ ਅਸੀਂ ਦੋਨੇ ਪਤੀ ਪਤਨੀ ਇੱਥੇ ਰਹਿ ਰਹੇ ਹਾਂ। ਸਾਡੀ ਪ੍ਰਸ਼ਾਸਨ ਤੋਂ ਮੰਗ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ। ਦੂਜੇ ਪਾਸੇ ਜਦੋਂ SHO Qadian Gurdev Singh ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਤਫ਼ਤੀਸ਼ ਜਾਰੀ ਹੈ, ਜਲਦ ਹੀ ਚੋਰਾਂ ਨੂੰ ਫੜ ਲਿਆ ਜਾਵੇਗਾ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੇਰਾ ਨਾਂ ਰਾਜ ਕੌਰ ਭਾਜੀ।
ਹਾਂਜੀ, ਕਿਸ ਤਰ੍ਹਾਂ ਚੋਰੀ ਹੋਈ?
ਭਾਜੀ, ਅਸੀਂ ਨਾ ਕਰੀਬ 11:30 ਦੇ ਕਰੀਬ ਅਸੀਂ ਘਰੋਂ ਫਲਾਈ ਸਾਹਿਬ ਮੱਥਾ ਟੇਕਣ ਵਾਸਤੇ ਗਏ ਸੀ। ਬੱਚੇ ਅੱਜ NRI ਨੇ, ਬਾਹਰ ਰਹਿੰਦੇ USA, ਤੇ ਅਸੀਂ ਮਹਾਰਾਜ ਦੇ ਮੱਥਾ ਟੇਕਣ ਗਏ ਆ। ਜਦੋਂ ਅਸੀਂ ਘਰ ਆਏ ਆ ਵਾਪਸ, ਮੈਂ ਚਾਹ ਬਣਾਉਣ ਚੱਲੀ ਰਸੋਈ ਵਿੱਚ ਤੇ ਪਾਣੀ ਖਤਮ ਸੀ। ਮੈਂ ਟੈਂਕੀ ਛੱਡਣ ਵਾਸਤੇ ਮਗਰ ਗਈ ਆ। ਜਦੋਂ ਟੈਂਕੀ ਛੱਡਣ ਵਾਸਤੇ ਮਗਰ ਗਈ ਆ ਤੇ ਸਾਡੀਆਂ ਜਾਲੀਆਂ ਉਹ ਕਿਸੇ ਨੇ ਫਾੜੀਆਂ ਹੋਈਆਂ ਸੀ ਔਰ ਅਲਮਾਰੀ ਜਿਹੜੀ ਆ ਉਹ ਤੋੜ ਭੰਨ ਕਰਕੇ ਸਾਰਾ ਕੁਝ ਖਿਲਰਿਆ ਪਿਆ ਸੀ।
ਇਹ ਜਗ੍ਹਾ ਕਿੱਥੇ ਪੈਂਦੀ, ਕਿਹੜਾ ਪਿੰਡ ਪੈਂਦਾ?
ਪਿੰਡ ਸਾਡਾ ਪੈਂਦਾ ਜੀ ਕੋਟਲਾ ਮੂਸਾ, ਪੋਜ਼ਿਟਿਵ ਪੈਂਦਾ ਇਹਦਾ ਚੀਮਾ ਬਿਲਡਿੰਗ ਮਟੀਰੀਅਲ ਦੇ ਸਾਹਮਣੇ ਬਿਲਕੁਲ।
ਹੋਰ ਕਿਹੜਾ ਕਿਹੜਾ ਸਮਾਨ ਗਿਆ ਤੁਹਾਡੇ ਕੋਲ?
ਸਾਢੇ 5 ਤੋਲੇ ਸੋਨਾ ਜੀ, 1.5 ਲੱਖ ਰੁਪਈਆ, ਇੱਕ ਬੱਚਿਆਂ ਦੀ ਗੋਲਕ ਸੀ, ਉਹਦੇ ਵਿੱਚ ਭਾਨ ਸੀਗਾ।
ਕੋਈ ਤੁਹਾਨੂੰ ਸ਼ੱਕ ਕਿਸੇ ਤੇ ਹੋਵੇ ਤੇ?
ਭਾਜੀ, ਮਿਸਤਰੀ ਆਉਂਦੇ ਰਹੇ ਸਾਡੇ ਘਰ, ਹੋਰ ਐਰਾ ਵਗੈਰਾ ਬੰਦਾ ਸੀਗਾ ਜਿਹਨੇ ਨਾਮ ਆਉਣ ਦਿੱਤਾ ਵਾ ਤੇ ਨਾ ਸਾਡੇ ਆਇਆ ਹੀ ਆ। ਉਹ ਬੈਕ ਸਾਈਡ ਤੇ ਉਹੀ ਕੰਮ ਕਰਦੇ ਰਹੇ ਆ।
ਹੋਰ ਪੁਲਿਸ ਨੂੰ ਦੱਸਿਆ ਤੁਸੀਂ ਇਹ ਵਾਲਾ?
ਹਾਂਜੀ, ਸਾਰਾ ਕੁਝ ਅਸੀਂ ਦੱਸਿਆ ਵਾ।
ਹੋਰ ਕੀ ਮੰਗ ਹੈ ਤੁਹਾਡੀ?
ਅਸੀਂ ਕਹਿੰਦੇ ਸਾਡੀਆਂ ਜਿਹੜੀਆਂ ਚੀਜ਼ਾਂ ਗਈਆਂ ਸਾਨੂੰ ਵਾਪਸ ਚਾਹੀਦੀਆਂ ਨੇ। ਇਹ ਸਰਕਾਰ ਕੋਲ ਇਹੋ ਮੰਗ ਕਰਨੀ ਹੈ।
ਚੋਰਾਂ ਨੂੰ ਜਲਦ ਤੋਂ ਜਲਦ ਫੜਨਾ ਚਾਹੀਦਾ।
ਹਾਂ, ਚੋਰਾਂ ਨੂੰ ਜਲਦੀ ਜਲਦੀ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਦਲਵਿੰਦਰ ਸਿੰਘ ਜੀ।
ਕੀ ਗੱਲ ਹੋਈ?
ਚੋਰੀ ਹੋ ਗਈ ਭਾਜੀ ਘਰੇ।
ਕੀ ਗੱਲ, ਕਿਹੜੀ ਚੀਜ਼ ਦੀ ਚੋਰੀ ਹੋਈ ਹੈ?
ਚੋਰੀ ਭਾਜੀ ਕੁਝ ਪੈਸੇ ਸੀ, ਕੋਈ ਸੋਨਾ ਸੀ।
ਕਿੰਨਾ ਸੋਨਾ ਸੀ, ਕਿੰਨੇ ਪੈਸੇ ਸੀ?
5 ਤੋਲੇ ਸੋਨਾ ਸੀ, 1.25 ਲੱਖ ਰੁਪਇਆ ਸੀ।
ਕਿੱਥੇ ਗਏ ਹੋ ਤੁਸੀਂ?
ਅਸੀਂ ਫਲਾਈ ਸਾਹਿਬ ਮੱਥਾ ਟੇਕਣ ਗਏ ਸੀ।
ਕਿਸ ਟਾਈਮ ਦੇ ਵਿੱਚ ਗਏ ਹੋ?
ਮਤਲਬ 1:30 ਤੋਂ 2 ਵਜੇ ਤੱਕ, 2:30 ਵਜੇ ਤੱਕ ਵਾਪਸ ਆ ਗਏ ਅਸੀਂ।
ਤੇ ਕਿਸੇ ਤੇ ਤੁਹਾਨੂੰ ਸ਼ੱਕ?
ਤੱਕ ਭਾਈ ਹੁਣ ਕਹਿ ਨਹੀਂ ਸਕਦੇ ਕੋਈ, ਜਿੰਨਾ ਚਿਰ ਨਹੀਂ ਪਤਾ ਲੱਗਦਾ। ਘਰ ਮਿਸਤਰੀ ਲਾਏ, ਉੱਦਾਂ ਪਲੰਬਰ ਵਾਲੇ ਲਾਏ ਜੀ, ਇਲੈਕਟ੍ਰੀਸ਼ਨ ਵੀ ਲਾਇਆ ਜੀ।
ਹੋਰ ਪੁਲਿਸ ਆਈ ਸੀ? ਪੁਲਿਸ ਆਈ ਸੀ?
ਹਾਂਜੀ, ਪੁਲਿਸ ਆਈ ਜੀ।
ਕੀ ਪ੍ਰਸ਼ਾਸਨ ਦੇ ਕੀ ਤੁਹਾਨੂੰ?
ਬਿਆਨ ਲਿਖ ਕੇ ਲੈ ਗਿਆ ਜੀ।
ਵਿਸ਼ਵਾਸਨ ਤੋਂ ਦੇ ਗਏ ਤੁਹਾਨੂੰ?
ਹਾਂਜੀ, ਅਸੀਂ ਵੀ ਲੱਭ ਦਾਂਗੇ ਚੋਰ ਜੀ।
ਸਰਕਾਰ ਤੋਂ ਮੰਗ ਕੀ ਤੁਹਾਡੀ?
ਜੀ, ਸਾਡਾ ਜੋ ਸਾਨੂੰ ਮਿਲਣਾ ਚਾਹੀਦਾ ਜੀ, ਅਸੀਂ ਮਿਹਨਤ ਕਰਕੇ ਬਣਾਏ ਆ।